ਆਖਰ ਬੋਤੀ ਬੋਹੜ ਥੱਲੇ ਆ ਗਈ। ਤੁਹਾਡਾ ਦਬਦਬਾ, ਤੁਹਾਡਾ ਪ੍ਰਚਾਰ, ਤੁਹਾਡੀਆਂ ਸਰਗਰਮੀਆਂ ਨੇ ਆਖਰ ਰੰਗ ਲਿਆਂਦਾ। ਪ੍ਰਸ਼ਾਸਨ ਦਾ ਇਸ ਗੱਲ ਤੇ ਜ਼ੋਰ ਲੱਗਿਆ ਸੀ ਕਿ ਕਿਸੇ ਵੀ ਤਰੀਕੇ ਨਾਲ ਬੇਰੁਜ਼ਗਾਰਾਂ ਦਾ ਮੋਰਚਾ ਸੰਗਰੂਰ ਦੇ ਵਿੱਚ ਨਹੀਂ ਲੱਗਣ ਦੇਣਾ, ਕਿਸੇ ਵੀ ਤਰੀਕੇ ਦੇ ਨਾਲ ਸੰਗਰੂਰ ਨਹੀਂ ਵੜਨ ਦੇਣਾ, ਬੈਠਣ ਨਹੀਂ ਦੇਣਾ। ਕੁਝ ਕੁ ਸਮਾਂ ਆਉਣ, ਮੁਰਦਾਬਾਦ ਕਰਕੇ ਮੁੜ ਜਾਣ, ਪੱਕਾ ਮੋਰਚਾ ਨਾ ਲਾਉਣ। ਪਰ ਤੁਹਾਨੂੰ ਸਲਾਮ ਹੈ, ਤੁਸੀਂ ਜਿਵੇਂ ਜਿਵੇਂ ਤੁਹਾਨੂੰ ਆਖਿਆ ਗਿਆ ਤੁਸੀਂ ਕਰਦੇ ਰਹੇ। ਪਿੰਡਾਂ ਦੇ ਵਿੱਚ ਪ੍ਰਚਾਰ ਕਰਨੀਆਂ, ਮੀਟਿੰਗਾਂ ਕਰਨੀਆਂ, ਮੁਨਿਆਦੀ ਕਰਨੀ, ਅਨਾਉਂਸਮੈਂਟ ਕਰਨੀ, ਨਾਅਰੇ ਲਿਖਣੇ, ਸੋਸ਼ਲ ਮੀਡੀਆ ਦੇ ਵਿੱਚ ਸਰਗਰਮੀ ਕਰਨੀ, ਇਹ ਸਾਰਾ ਕੁਝ ਪੋਜ਼ੀਟਿਵ ਉਦੋਂ ਰਿਹਾ ਜਦੋਂ ਕੱਲ੍ਹ ਤੋਂ ਲਗਾਤਾਰ ਪ੍ਰਸ਼ਾਸਨ ਸੰਪਰਕ ਕਰ ਰਿਹਾ ਸੀ ਸੰਗਰੂਰ ਦਾ ਕਿ ਤੁਸੀਂ ਆਓ, ਬੈਠੋ, ਐਸਐਸਪੀ ਜਾਂ ਬਾਕੀ ਉੱਚ ਅਧਿਕਾਰੀਆਂ ਦੇ ਨਾਲ ਤੁਹਾਡੀ ਮੀਟਿੰਗ ਕਰਵਾਈ ਜਾਵੇ, ਤੁਸੀਂ ਮੋਰਚਾ ਨਾ ਲਾਓ। ਜਦ ਕਿ ਸਾਂਝੇ ਮੋਰਚੇ ਦੇ ਆਗੂ ਇਸ ਗੱਲ ਤੇ ਪੂਰੀ ਤਰ੍ਹਾਂ ਮੈਂਟਲੀ ਪ੍ਰਿਪੇਅਰ ਸੀਗੇ, ਤਿਆਰ ਸੀ ਕਿ ਸਰਕਾਰ ਭਾਵੇਂ ਜੇਲ੍ਹ ਭੇਜੇ, ਭਾਵੇਂ ਥਾਣੇ ਭੇਜੇ, ਪਰਚੇ ਕਰੇ, ਚੁੱਕ ਲਵੇ, ਲਾਠੀ ਚਾਰਜ ਕਰੇ, ਜਿਹੜਾ ਮਰਜ਼ੀ ਜ਼ਬਰ ਢਾ ਲੇ, ਆਪਣੀਆਂ ਮੰਗਾਂ ਦੇ ਲਈ ਮੋਰਚਾ ਲੱਗੂਗਾ, ਹਰ ਹਾਲਤ ਲੱਗੂਗਾ। ਅੱਜ ਕਾਫੀ ਇਸ ਗੱਲ ਤੇ ਪੁਚਕਾਰਨ ਵਾਸਤੇ, ਡਰਾਉਣ ਵਾਸਤੇ ਹੋਰ ਹੀਲੇ ਹਰਬੇ ਵਰਤੇ ਕਿ ਮੋਰਚੇ ਤੋਂ ਬੇਰੁਜ਼ਗਾਰ ਪਿੱਛੇ ਹਟ ਜਾਣ, ਪਰ ਤੁਹਾਡੀ ਤਾਕਤ ਸਦਕਾ ਬੇਰੁਜ਼ਗਾਰ ਮੋਰਚਾ ਆਗੂ ਅੜੇ ਹੋਏ ਹੈ ਤੇ ਆਖਰ ਇਸ ਗੱਲ ਤੇ ਸਹਿਮਤੀ ਬਣ ਗਈ ਕਿ ਕੱਲ੍ਹ ਆਪਣਾ ਮੋਰਚਾ ਲੱਗੂਗਾ। ਕੁਝ ਕੁ ਤੁਹਾਡੇ 'ਚ ਡਰਪੋਕ ਹੋ ਸਕਦੇ ਹੈ, ਡਰ ਹੋ ਸਕਦਾ ਹੈ ਕਿ ਪਰਚਾ ਨਾ ਹੋ ਜੇ, ਜੇਲ੍ਹ ਨਾ ਭੇਜ ਦਿੱਤਾ ਜਾਵੇ, ਲਾਠੀ ਚਾਰਜ ਨਾ ਹੋ ਜੇ, ਥਾਣੇ 'ਚ ਨਾ ਲੈ ਜਾਣ, ਧੂਕੜੀਸ ਨਾ ਹੋ ਜੇ। ਉਹਨਾਂ ਵਾਸਤੇ ਖੁਸ਼ਖਬਰੀ ਇਹ ਹੈ ਕਿ ਤੁਸੀਂ ਬੇਫਿਕਰ ਹੋ ਕੇ ਆ ਸਕਦੇ ਹੋ। ਇਸ ਤੇ ਸਹਿਮਤੀ ਬਣ ਚੁੱਕੀ ਹੈ। ਆਪਾਂ ਡੀਸੀ ਦਫ਼ਤਰ ਇਕੱਠੇ ਹੋਣਾ ਹੈ, ਵੇਰਕਾ ਮਿਲਕ ਪਲਾਂਟ ਨਹੀਂ ਇਕੱਠੇ ਹੋਣਾ। ਪ੍ਰਸ਼ਾਸਨ ਨੇ ਇਸ ਗੱਲ ਤੇ ਸਹਿਮਤੀ ਬਣਾਈ ਹੈ ਕਿ ਤੁਸੀਂ ਉੱਥੇ ਆਪਣਾ ਮੋਰਚਾ ਚਲਾ ਲਓ। ਅਸੀਂ ਵੀ ਤੁਹਾਡੀਆਂ ਸਮੱਸਿਆਵਾਂ ਨੂੰ ਮੁੱਖ ਰੱਖਦੇ ਹੋਏ ਕਿ ਤੁਸੀਂ ਨਿਡਰ ਹੋ ਕੇ ਆ ਸਕੋ ਤਾਂ ਸੰਗਰੂਰ ਡੀਸੀ ਦਫ਼ਤਰ ਇਕੱਠੇ ਹੋਣ ਦਾ ਪਲਾਨ ਕੀਤਾ ਹੈ। ਤੁਸੀਂ ਸਾਰਿਆਂ ਨੇ ਕੱਲ੍ਹ 25 ਤਰੀਕ ਨੂੰ 11 ਵਜੇ ਸੰਗਰੂਰ ਡੀਸੀ ਦਫ਼ਤਰ ਆਉਣਾ ਹੈ। ਇੱਕ ਦੋ ਦਿਨ, ਚਾਰ ਦਿਨ ਪ੍ਰਸ਼ਾਸਨ ਨੇ ਇਸ ਗੱਲ ਦਾ ਭਰੋਸਾ ਦਿੱਤਾ ਹੈ ਕਿ ਤੁਹਾਡਾ ਮਸਲਾ 2-4 ਦਿਨਾਂ ਦੇ ਵਿੱਚ ਹੱਲ ਕਰਾ ਦਿੱਤਾ ਜਾਊਗਾ। ਉਮੀਦ ਕਰਦੇ ਹਾਂ ਕਿ ਮੁੱਖ ਮੰਤਰੀ ਜਾਂ ਇੱਥੋਂ ਦੀ ਕੈਬਨਿਟ ਜਾਂ ਮੰਤਰੀ, ਵਿਧਾਇਕ ਇਸ ਗੱਲ ਤੇ ਗੌਰ ਕਰਨਗੇ। ਮਸਲਾ ਹੱਲ ਨਹੀਂ ਕਰਦੇ ਤਾਂ ਆਪਾਂ ਡੀਸੀ ਦਫ਼ਤਰ ਤੋਂ ਉੱਠ ਕੇ ਮੁੱਖ ਮੰਤਰੀ ਦੀ ਕੋਠੀ ਚੱਲਾਂਗੇ ਆਉਂਦੇ ਦਿਨਾਂ ਦੇ ਵਿੱਚ ਮੋਰਚੇ ਤੇ ਬੈਠ ਕੇ ਪਲਾਨ ਕਰਕੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਭਾਵੇਂ ਸਾਡਾ ਅਸੀਂ ਪ੍ਰਸ਼ਾਸਨ ਦੇ ਨਾਲ ਮਿੱਥ ਲਿਆ ਕਿ ਅਸੀਂ ਥੋੜ੍ਹੀ ਗਿਣਤੀ ਮੋਰਚੇ ਤੇ ਰੱਖਾਂਗੇ, ਸਾਥੀ ਰਾਤ ਨੂੰ ਘਰਾਂ ਨੂੰ ਜਾਇਆ ਕਰਨਗੇ, ਥੋੜੀ ਗਿਣਤੀ ਮੋਰਚੇ ਤੇ ਰਿਹਾ ਕਰਾਂਗੇ। ਜਿਵੇਂ ਤੁਹਾਡੇ ਕੋਲੇ ਡਿਊਟੀਆਂ ਤੁਹਾਡੀਆਂ ਪਹੁੰਚ ਗਈਆਂ, ਤੁਸੀਂ ਸਾਰੇ ਆਪਣੇ ਜ਼ਿਲ੍ਹਾ ਆਗੂਆਂ ਦੇ ਨਾਲ ਆਪਣੇ ਗਰੁੱਪ ਦੇ ਵਿੱਚ ਚਰਚਾ ਕਰਕੇ ਕੱਲ ਪਹੁੰਚੋ। ਆਪਾਂ ਸਾਰੇ ਇੱਕ ਵਾਰ ਇਕੱਠੇ ਹੁੰਦੇ ਆ ਕੱਲ, ਉੱਥੇ ਡਿਊਟੀਆਂ ਦੀ ਵੰਡ ਕਰ ਦਿੱਤੀ ਜਾਣੀ ਹੈ। ਕੁਝ ਸਾਥੀਆਂ ਨੂੰ ਵੋਟ ਦਿੱਤਾ ਜਾਣਾ ਹੈ, ਕੁਝ ਨੂੰ ਆਪਾਂ ਰੱਖਾਂਗੇ। ਕਿਹਨੂੰ ਕਿਵੇਂ ਕਰਨਾ, ਉਹ ਸਾਰਾ ਕੁਝ ਆਪਾਂ ਮੋਰਚੇ ਤੇ ਬੈਠ ਕੇ ਪਲਾਨ ਕਰਾਂਗੇ। ਸੋ ਤੁਹਾਨੂੰ ਬੇਨਤੀ ਹੈ ਕਿ ਤੁਹਾਡੀ ਜਿੱਤ ਹੋ ਚੁੱਕੀ ਹੈ। ਮੋਰਚਾ ਸੰਗਰੂਰ ਦੇ ਵਿੱਚ ਲੱਗੂਗਾ, ਲੱਗ ਕੇ ਰਹੂਗਾ, ਮੰਗਾਂ ਦੀ ਪ੍ਰਾਪਤੀ ਤੱਕ ਜਾਰੀ ਰਹੂਗਾ। 4 ਸਾਲ ਲੰਘ ਗਏ ਹੈ, 1 ਸਾਲ ਬਚਦਾ ਹੈ। ਇਸ ਸਾਲ ਦੇ ਵਿੱਚ ਭਾਵੇਂ ਆਪਾਂ ਨੂੰ ਪਿਛਲੇ ਸੰਘਰਸ਼ ਵਾਂਗ, ਜਿਵੇਂ ਆਪਣਾ ਉਦੋਂ 273 ਦਿਨ ਸੰਗਰੂਰ ਚੱਲਿਆ, ਕਰੀਬ 3 ਮਹੀਨੇ ਜਿਹੜਾ ਪ੍ਰਗਟ ਸਿੰਘ ਦੇ ਚੱਲਿਆ, ਤਾਂ 10-12 ਮਹੀਨੇ ਆਪਣਾ ਉਦੋਂ ਮੋਰਚਾ ਚੱਲਦਾ ਰਿਹਾ ਤੇ 13 ਮਹੀਨੇ ਮੋਰਚਾ ਚੱਲਿਆ। ਸੋ ਉਸੇ ਤਰੀਕੇ ਦੇ ਨਾਲ ਆਪਾਂ ਮੋਰਚਾ ਉਦੋਂ ਤੱਕ ਚਲਾਵਾਂਗੇ, ਭਾਵੇਂ ਚੋਣਾਂ ਵਿੱਚ ਆ ਜਾਣ, ਭਾਵੇਂ ਚੋਣ ਜਾਬਤਾ ਲੱਗ ਜੇ, ਅਗਲਾ ਦਸੰਬਰ ਆ ਜੇ, ਉਸ ਤੋਂ ਅਗਲੀ ਜਨਵਰੀ ਵੀ ਆ ਜੇ, ਜਦੋਂ ਤੱਕ ਆਪਣੇ ਮੰਗਾਂ ਦਾ ਹੱਲ ਨਹੀਂ ਹੁੰਦਾ ਆਪਾਂ ਮੋਰਚਾ ਲਾ ਕੇ ਬੈਠਾਂਗੇ। ਸੋ ਤੁਹਾਨੂੰ ਬੇਨਤੀ ਹੈ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਬੈਠਾਂਗੇ। ਤੁਸੀਂ ਬੇਫਿਕਰ ਹੋ ਕੇ, ਨਿਡਰ ਹੋ ਕੇ ਆ ਸਕਦੇ ਹੋ ਆਪੋ ਆਪਣੇ ਪਿੰਡਾਂ ਦੇ ਵਿੱਚੋਂ, ਆਪੋ ਆਪਣੇ ਘਰਾਂ ਦੇ ਵਿੱਚੋਂ। ਜਿਸ ਵੀ ਤਰੀਕੇ ਦਾ ਤੁਸੀਂ ਕੋਈ ਮੋਰਚੇ ਵਾਸਤੇ ਮਟੀਰੀਅਲ ਲਿਆ ਸਕਦੇ ਹੋਏ, ਕੱਚਾ ਸਮਾਨ ਲਿਆ ਸਕਦੇ ਹੋਏ, ਕੋਈ ਖਾਣ ਪੀਣ ਦਾ ਸਮਾਨ, ਕੋਈ ਚਾਹ, ਕੋਈ ਖੰਡ, ਕੋਈ ਗੁੜ, ਕੋਈ ਹੋਰ ਆਟਾ, ਕੋਈ ਚੁੱਲ੍ਹਾ, ਗੈਸ, ਕਿਉਂਕਿ ਆਪਾਂ ਨੂੰ ਸਾਰੇ ਪ੍ਰਬੰਧਾਂ ਦੀ ਲੋੜ ਪੈਣੀ ਹੈ, ਉਹ ਲਿਆ ਸਕਦੇ ਹੋ। ਟੈਂਟ ਵਗੈਰਾ ਲਾਉਣੇ ਨੇ ਆਪਾਂ ਨੂੰ, ਧੁੰਦ ਦਾ, ਤਰੇਲ ਦਾ ਮੌਸਮ ਹੈ, ਇਹਦੇ ਤੋਂ ਬਚਣ ਵਾਸਤੇ ਜਿਹੜਾ ਵੀ ਕੋਈ ਤੁਸੀਂ ਸਾਧਨ ਲਿਆ ਸਕਦੇ ਹੋ। ਤੁਹਾਡੇ ਘਰਾਂ ਦੇ ਵਿੱਚ ਕੋਈ ਤਰਪਾਲ ਹੈ, ਕੋਈ ਪੱਲੀ ਹੈ, ਕੋਈ ਦਰੀਆਂ ਨੇ, ਕੋਈ ਗੱਦੇ ਹੈ, ਹੋਰ ਜੋ ਵੀ ਕੁਝ ਹੋ ਸਕਦਾ ਹੈ, ਕੋਈ ਕੰਬਲ ਨੇ, ਲਿਆ ਸਕਦੇ ਹੋ, ਤੁਸੀਂ ਲੈ ਕੇ ਆਇਓ। ਕੱਲ ਨੂੰ ਆਪਾਂ ਮਿਲਦੇ ਹਾਂ 11 ਵਜੇ ਸੰਗਰੂਰ ਡੀਸੀ ਦਫ਼ਤਰ, ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ। ਇੱਕ ਬੇਨਤੀ ਹੋਰ, ਜਿਹੜੀ ਤੁਹਾਡੇ ਕੋਲੇ ਅਨਾਉਂਸਮੈਂਟ ਆਈਆਂ ਨੇ, ਗਰੁੱਪਾਂ ਦੇ ਵਿੱਚ ਪਾਈਆਂ ਹੋਈਆਂ ਨੇ, ਉਹ ਅਨਾਉਂਸਮੈਂਟਸ, ਉਹ ਮੁਨਿਆਦੀਆਂ ਆਪੋ ਆਪਣੇ ਪਿੰਡਾਂ ਦੇ ਵਿੱਚ ਲਗਾਤਾਰ ਕਰਵਾਉਂਦੇ ਰਹੋ। ਉਹਨਾਂ ਦੇ ਵਿੱਚ ਐਡ ਕੀ ਕਰਨਾ, ਨਵੀਂ ਆਡੀਓ ਤੁਹਾਡੇ ਕੋਲੇ ਆ ਜਾਣੀ ਹੈ, ਨਵੀਂ ਵੀਡੀਓ ਤੁਹਾਡੇ ਕੋਲੇ ਆ ਜਾਣੀ ਹੈ। ਉਹਨਾਂ ਨੂੰ ਸਾਂਝੀਆਂ ਥਾਵਾਂ ਤੇ ਆਪੋ ਆਪਣੇ ਪਿੰਡਾਂ ਦੇ ਗੁਰਦੁਆਰਾ ਸਾਹਿਬਾਨ ਦੇ ਵਿੱਚ, ਜਿੱਥੇ ਕਿਤੇ ਸਪੀਕਰ ਲੱਗੇ ਹੈ, ਕੋਈ ਭੋਗ ਹੈ, ਕੋਈ ਹੋਰ ਜਨਤਕ ਸਮਾਗਮ ਹੈ, ਕਿਸੇ ਜਥੇਬੰਦੀ ਦਾ ਧਰਨਾ ਮੁਜ਼ਾਹਰਾ ਹੈਗਾ, ਕਿਤੇ ਵੀ ਸਪੀਕਰ ਚੱਲਦਾ, ਈਵਨ ਕਿ ਜਿਹੜੇ ਲੰਗਰ ਚੱਲ ਰਹੇ ਹੈ, ਤੁਸੀਂ ਉਹਨਾਂ ਲੰਗਰਾਂ ਦੇ ਸਪੀਕਰਾਂ ਦੇ ਵਿੱਚ ਵੀ ਅਨਾਉਂਸਮੈਂਟਸ ਕਰਵਾ ਸਕਦੇ ਹੋ। ਕਿਉਂਕਿ ਜਿਹੋ ਜਿਹਾ ਮਸਲਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਸੀ, ਸਰਹੰਦ ਦਾ ਸ਼ਹੀਦੀ ਸਭਾ ਚੱਲ ਰਹੀ ਹੈ, ਚਮਕੌਰ ਸਾਹਿਬ ਦਾ ਚੱਲ ਰਿਹਾ ਹੈ, ਅਜਿਹਾ ਮਸਲਾ ਹੀ ਤੁਹਾਡੇ ਰੁਜ਼ਗਾਰ ਦਾ ਹੈ। ਇਹ ਵੀ ਮਜਲੂਮ ਲੋਕਾਂ ਵਾਸਤੇ, ਪੀੜਤ ਲੋਕਾਂ ਵਾਸਤੇ ਬੇਰੁਜ਼ਗਾਰਾਂ ਦਾ ਸੰਘਰਸ਼ ਚੱਲ ਰਿਹਾ ਹੈ, ਉੱਥੇ ਵੀ ਤੁਸੀਂ ਅਨਾਉਂਸਮੈਂਟਸ ਕਰਵਾ ਸਕਦੇ ਹੋ। ਸੋ ਤੁਹਾਡੇ ਕੋਲੇ ਅਨਾਉਂਸਮੈਂਟ ਆ ਜਾਣੀ ਹੈ। ਜਿਹੜੇ ਧਰਨੇ ਤੇ ਨਹੀਂ ਆਉਣਗੇ, ਤੁਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਨਾਅਰੇ ਲਿਖਣ ਦੀ ਮੁਹਿੰਮ ਚਲਾਉਣੀ ਹੈ। 25 ਤਰੀਕ ਨੂੰ ਆਪਾਂ ਸੰਗਰੂਰ ਬੈਠਣਾ ਹੈ ਤੇ ਮੋਰਚਾ ਜਾਰੀ ਹੈ। ਤੁਸੀਂ ਇਹ ਨਾਅਰੇ ਲਿਖ ਸਕਦੇ ਹੋ। ਨਾਅਰੇ ਕਿਹੜੇ ਲਿਖਣੇ ਹੈ, ਉਹ ਤੁਹਾਡੇ ਕੋਲੇ ਸਾਰਾ ਕੁਝ ਪਹੁੰਚ ਜੂ। ਤੁਸੀਂ ਇਸ ਵੀਡੀਓ ਦੇ ਨਾਲ WhatsApp number ਮਿਲੂਗਾ, ਤੁਸੀਂ ਉੱਥੇ ਸੰਪਰਕ ਕਰ ਸਕਦੇ ਹੋ। ਸੋ ਤੁਹਾਡਾ ਧੰਨਵਾਦ। ਮੈਂ ਸੁਖਵਿੰਦਰ ਸਿੰਘ ਢਿੱਲੋਂ।